ਕੱਲ੍ਹ ਨੂੰ ਐਤਵਾਰ ਹੈ ਜੀ, ਦੁਕਾਨਦਾਰਾਂ ਵਾਸਤੇ ਆਪਣੀ ਦੁਕਾਨ ਖੁੱਲ੍ਹੀ ਹੈ। ਕੱਲ੍ਹ ਨੂੰ ਵੀ ਆਪਣੀ ਦੁਕਾਨ ਖੁੱਲ੍ਹੀ ਹੈ। ਜਿਹੜਾ ਵੀ ਗਾਹਕ ਬਾਹਰੋਂ ਆਉਣਾ ਚਾਹੁੰਦਾ ਹੈ, ਦੁਕਾਨ ਦਾ ਵਾਸਤੇ ਕੱਪੜਾ ਲੈਣਾ ਚਾਹੁੰਦਾ ਹੈ, ਕੱਲ੍ਹ ਨੂੰ ਆ ਸਕਦਾ ਹੈ ਤੇ ਕੱਪੜਾ ਲੈ ਸਕਦਾ ਹੈ। ਵੀਡੀਓ ਨੂੰ ਸ਼ੇਅਰ ਕਰੋ ਜੀ ਤੇ ਕੱਲ੍ਹ ਨੂੰ ਆਓ। ਇਹੋ ਜਿਹੇ ਚਾਰ ਸੂਟ ਅਗਲੀ ਵੀਡੀਓ 'ਚ, ਚਲਦੀ ਚਲਦੀ ਨੂੰ ਸ਼ੇਅਰ ਕਰੋ। ਇਹੋ ਜਿਹੇ ਚਾਰ ਸੂਟ ਅਗਲੀ ਚਲਦੀ ਵੀਡੀਓ 'ਚ ਲੱਕੀ ਡਰਾਅ ਨਿਕਲਣਗੇ, ਚਾਰ ਗਾਹਕਾਂ ਨੂੰ ਅਲੱਗ-ਅਲੱਗ। ਕੱਲ੍ਹ ਨੂੰ ਐਤਵਾਰ ਹੈ ਜੀ, ਦੁਕਾਨਦਾਰਾਂ ਵਾਸਤੇ ਆਪਣੀ ਦੁਕਾਨ ਖੁੱਲ੍ਹੀ ਹੈ। ਕੱਲ੍ਹ ਨੂੰ ਵੀ ਆਪਣੀ ਦੁਕਾਨ ਖੁੱਲ੍ਹੀ ਹੈ। ਜਿਹੜਾ ਵੀ ਗਾਹਕ ਬਾਹਰੋਂ ਆਉਣਾ ਚਾਹੁੰਦਾ ਹੈ, ਦੁਕਾਨ ਦਾ ਵਾਸਤੇ ਕੱਪੜਾ ਲੈਣਾ ਚਾਹੁੰਦਾ ਹੈ, ਕੱਲ੍ਹ ਨੂੰ ਆ ਸਕਦਾ ਹੈ ਤੇ ਕੱਪੜਾ ਲੈ ਸਕਦਾ ਹੈ। ਸੂਟ ਦੇਖੋ, ਪੂਰਾ ਵਧੀਆ ਸੂਟ, ਸੂਟ ਚੈੱਕ ਕਰੋ, ਪੂਰਾ ਵਧੀਆ ਸੂਟ ਆ ਗਿਆ ਜੀ 90 ਰੁਪਏ ਦਾ। 90 ਰੁਪਏ 'ਚ 5 ਮੀਟਰ ਸੂਟ ਮਿਲਣਾ ਹੈ, 5 ਮੀਟਰ ਸੂਟ 90 ਰੁਪਏ ਦਾ ਜੀ। ਇਸ ਤੋਂ ਬਾਅਦ ਆਹ ਸੂਟ ਆ ਗਿਆ, ਕਾਟਨ ਦਾ ਸੂਟ, ਨਾਲ ਕਾਟਨ ਦਾ ਦੁਪੱਟਾ, 180 ਰੁਪਏ ਦਾ। 180 ਰੁਪਏ ਦਾ ਕਾਟਨ ਦਾ ਸੂਟ ਦੁਪੱਟਾ, 180 ਰੁਪਏ ਦੇ ਵਿੱਚ। ਰੰਗ ਤੁਹਾਡੇ ਸਾਹਮਣੇ ਲੱਗੇ ਹੋਏ ਆ, ਜਿਹੇ ਜਿਹੇ ਮਰਜ਼ੀ ਰੰਗ ਲੈ ਲਓ। 130 ਰੁਪਏ 'ਚ ਬਣਿਆ ਬਣਾਇਆ ਸੂਟ, 130 ਰੁਪਏ ਦਾ ਬਣਿਆ ਬਣਾਇਆ ਸੂਟ ਪਲਾਜ਼ੋ ਦੇ ਨਾਲ 130 ਰੁਪਏ 'ਚ ਜੀ। ਪਿਓਰ ਕੈਮਰਿਕ ਦਾ ਸੂਟ 180 ਰੁਪਏ ਦਾ। ਰੰਗ ਫਿੱਕੇ ਲੈ ਲਓ, ਗੂੜ੍ਹੇ ਲੈ ਲਓ, 180 ਰੁਪਏ ਦਾ। ਓਮ ਸ਼੍ਰੀ ਫੈਬ ਦਾ, ਓਮ ਸ਼੍ਰੀ ਫੈਬ ਦਾ ਸੂਟ 180 ਰੁਪਏ ਦਾ ਜੀ। ਇਸ ਤੋਂ ਬਾਅਦ ਮੋਡਲ ਕਾਟਨ ਦਾ ਸੂਟ 215 ਰੁਪਏ ਦਾ ਜੀ। 215 ਚ ਦੁਕਾਨਦਾਰਾਂ ਵਾਸਤੇ ਮੋਡਲ ਕਾਟਨ ਦਾ ਸੂਟ, ਰੰਗ ਤੁਹਾਡੇ ਸਾਹਮਣੇ ਲੱਗੇ ਹੋਏ ਐ। ਕੁੜਤੇ ਪਜਾਮਿਆਂ ਤੇ ਵੀ ਭਾਰੀ ਆਫਰ, ਕੁੜਤੇ ਪਜਾਮੇ ਵੀ ਬਾਜ਼ਾਰ ਨਾਲੋਂ ਬਹੁਤ ਘੱਟ ਰੇਟਾਂ ਤੇ ਮਿਲਣਗੇ। 125 ਰੁਪਏ ਦਾ ਸੂਟ ਚੁੰਨੀ ਦੇ ਨਾਲ, 125 ਰੁਪਏ ਦਾ ਸੂਟ ਚੁੰਨੀ ਦੇ ਨਾਲ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰੋ ਜੀ ਤੇ ਕੱਲ੍ਹ ਨੂੰ ਆਓ। ਇਹੋ ਜਿਹੇ ਚਾਰ ਸੂਟ ਅਗਲੀ ਵੀਡੀਓ 'ਚ, ਜਲਦੀ ਜਲਦੀ ਨੂੰ ਸ਼ੇਅਰ ਕਰੋ। ਇਹੋ ਜਿਹੇ ਚਾਰ ਸੂਟ ਅਗਲੀ ਚੱਲਦੀ ਵੀਡੀਓ 'ਚ ਲੱਕੀ ਡਰਾਅ ਨਿਕਲਣਗੇ। ਚਾਰ ਗਾਹਕਾਂ ਨੂੰ ਅਲੱਗ-ਅਲੱਗ, ਕੂਰੀਅਰ ਘਰੇ ਫ੍ਰੀ ਹੋਣਗੇ ਜੀ। ਹੁਣ ਜਲਦੀ ਤੋਂ ਜਲਦੀ ਵੀਡੀਓ ਨੂੰ ਸ਼ੇਅਰ ਕਰੋ। ਕੱਲ੍ਹ ਨੂੰ ਐਤਵਾਰ ਦਾ ਦਿਨ ਹੈ, ਦੁਕਾਨ ਤੇ ਪਹੁੰਚੋ ਤੇ ਆਪਦਾ ਵੱਡਾ ਫਾਇਦਾ ਕਰੋ।